ਨਾਲੇ ਸਿਰਫ ਉਹੀ ਲੋਕੀ ਆਓ ਜਿਹੜੇ ਠੀਕ ਹੈ ਡਰਦੇ ਨਹੀਂ ਹੈਗੇ, ਨਾ ਹੀ ਕਿਸੇ ਚੀਜ਼ ਤੋਂ ਘਬਰਾਉਂਦੇ ਨੇ। ਜਿੱਦਾਂ ਲੋਕੀ ਇੱਥੇ ਆ ਕੇ ਘਬਰਾ ਬੜੀ ਛੇਤੀ ਜਾਂਦੇ, ਇੱਥੇ ਕੁਛ ਵੀ ਨਹੀਂ ਹੈਗਾ। ਤੋਂ ਬਾਅਦ ਨੇਲਸ ਦਾ, ਨੇਲ ਆਰਟ ਦਾ ਬੜਾ ਇੱਥੇ ਹੈਗਾ ਵਾ, ਤੁਸੀਂ ਨੇਲਸ ਦਾ ਸਿੱਖ ਕੇ ਆਓ, ਠੀਕ ਹੈ।
ਇਹ ਤਾਂ ਨੰਬਰ ਵਨ ਆ।
ਇੱਥੇ ਇੱਥੇ ਕੁੜੀਆਂ ਨੇਲ ਦਾ ਮੰਨੋਗੇ, ਆਈਬ੍ਰੋ ਦਾ ਮੰਨੋਗੇ, ਦਸ ਦਸ ਡਾਲਰ, ਵੀਹ ਵੀਹ ਡਾਲਰ ਕਮਾ ਰਹੀਆਂ ਨੇ ਬਹੁਤ ਈਜ਼ੀਲੀ ਘਰ ਬੈਠੇ।
ਨੇਲਸ ਹੋ ਗਿਆ, ਸਲੂਨਸ ਹੋ ਗਿਆ, ਸਲੂਨ ਦਾ, ਬਿਊਟੀ ਦਾ you know ਈਜ਼ੀਲੀ. Even even yeah, of course, because for example ਜੇ ਤੁਹਾਨੂੰ ਨੇਲਸ ਦਾ ਜਾਂ ਬਿਊਟੀ ਦਾ ਕੁੜੀਆਂ ਵਾਸਤੇ ਜਾਂ ਮੁੰਡਿਆਂ ਵਾਸਤੇ ਵੀ ਜਿਹੜੇ ਕਟਿੰਗ ਵਗੈਰਾ ਦਾ, ਸਲੂਨ ਦਾ, ਤੁਹਾਨੂੰ ਜੇ ਜੋਬ ਫੋਰ ਐਗਜ਼ਾਮਪਲ ਨਹੀਂ ਵੀ ਮਿਲਦੀ, ਇੱਥੇ ਇੰਨਾ ਇੰਡੀਅਨਸ ਆ, ਇੰਨਾ ਪੰਜਾਬੀ ਆ, ਤੁਸੀਂ ਘਰ ਬਹਿ ਕੇ ਇੰਸਟਾਗ੍ਰਾਮ ਤੇ ਸਟੋਰੀ ਪਾ ਸਕਦੇ ਹੋ। ਰੈਫਰੈਂਸ ਬੇਸ ਤੇ ਤੁਹਾਡੇ ਤੋਂ ਇੱਕ ਮਸ਼ੀਨ ਹੀ ਹੈ ਯਾਰ, ਮਸ਼ੀਨ ਹੈ, ਜੋ ਵੀ ਤੁਹਾਡੇ ਲਾਈਕ you know tools ਹੈਗੇ ਨੇ, ਤੁਸੀਂ ਘਰ ਬਹਿ ਕੇ ਕਰ ਸਕਦੇ ਹੋ। ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, Welcome again ਇੱਕ ਵਾਰੀ ਫਿਰ ਨਵੇਂ ਵਲੌਗ ਵਿੱਚ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ।
ਤੇ ਅੱਜ ਆਪਾਂ ਗੱਲ ਕਰਾਂਗੇ ਕੈਨੇਡਾ ਵਿੱਚ ਜੇ ਤੁਸੀਂ ਲਾਈਕ ਨਵਾਂ ਬੈਚ ਆ ਰਿਹਾ, ਮਾਈ ਬੈਚ, ਰਾਈਟ, ਤੁਸੀਂ ਕਿਹੜਾ ਕਿਹੜਾ ਕੰਮ ਸਿੱਖ ਕੇ ਆ ਸਕਦੇ ਆ, ਤਾਂ ਕਿ ਐਜ਼ you know ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਬਹੁਤ ਜ਼ਿਆਦਾ ਪ੍ਰੋਬਲਮਸ ਆ ਰਹੀਆਂ। ਤੁਸੀਂ ਇੰਸਟਾਗ੍ਰਾਮ ਤੇ ਵੀਡੀਓਜ਼ ਵਗੈਰਾ ਦੇਖਦੇ ਹੋਵੋਗੇ ਕਿ ਕੰਮ ਨਹੀਂ ਮਿਲ ਰਿਹਾ, ਬਹੁਤ ਜ਼ਿਆਦਾ ਸਟੂਡੈਂਟ ਡਿਪਰੈਸ਼ਨ 'ਚ ਆ, ਠੀਕ ਹੈ, ਧੱਕੇ ਖਾ ਰਹੇ ਨੇ, ਰੋਡਾਂ ਤੇ ਆ, ਕੰਮ ਨਹੀਂ ਮਿਲਦਾ, ਇੰਡੀਆ ਤੋਂ ਪੈਸੇ ਮੰਗਾ ਰਹੇ ਨੇ, ਯੇ ਉਹ ਐਵਰੀਥਿੰਗ ਆਪਾਂ ਇਸ ਵੀਡੀਓ ਵਿੱਚ ਇਨਕਲੂਡ ਕਰ ਦਵਾਂਗੇ, ਠੀਕ ਹੈ।
ਇਨ ਸ਼ਾਰਟ ਆਪਾਂ ਗੱਲ ਕਰਾਂਗੇ jobs in demand in Canada.
Exactly, ਕਿ ਕਿਹੜਾ ਕਿਹੜਾ ਕੰਮ ਤੁਹਾਨੂੰ ਇੰਡੀਆ ਤੋਂ ਜਾਂ ਪੰਜਾਬ ਤੋਂ ਜਾਂ ਪਾਕਿਸਤਾਨ ਤੋਂ, ਜਿੱਥੇ ਜਿੱਥੇ ਵੀ ਵੀਡੀਓ ਦੇਖ ਰਹੇ ਹੋ, ਕਿਹੜਾ ਕਿਹੜਾ ਕੰਮ ਤੁਸੀਂ ਸਿੱਖ ਕੇ ਆ ਸਕਦੇ ਹੋ। ਹਾਂਜੀ, ਸਭ ਤੋਂ ਪਹਿਲੇ ਵਾਲਾ ਦੱਸੋ ਜੀ, ਕਿਹੜਾ ਕੰਮ?
ਸਭ ਤੋਂ ਪਹਿਲਾ ਕੰਮ ਜਿਹੜੀਆਂ ਮੇਰੀਆਂ ਭੈਣਾਂ ਸਿੱਖ ਕੇ ਆ ਸਕਦੀਆਂ, ਉਹ ਹੈਗਾ ਮੇਕਿੰਗ ਦਾ, ਪੀਜ਼ਾ ਮੇਕਿੰਗ ਦਾ। ਕੁਕਿੰਗ 'ਚ ਕੁਛ ਵੀ ਹੋ ਸਕਦਾ, ਠੀਕ ਹੈ, ਬਟ ਪੀਜ਼ਾ ਮੇਕਿੰਗ ਜ਼ਿਆਦਾ ਪ੍ਰਾਇਓਰਿਟੀ ਤੇ ਆ।
ਕਿਉਂਕਿ ਸਭ ਤੋਂ ਪਹਿਲਾਂ ਤੁਹਾਨੂੰ, ਤੁਸੀਂ as a part time we job ਕਰਦੇ ਹੋ ਨਾ, ਤੁਹਾਨੂੰ ਸਭ ਤੋਂ ਪਹਿਲਾਂ ਇਹ ਜੋਬ ਮਿਲ ਜਾਂਦੀ ਈਜ਼ੀਲੀ। ਲਾਈਕ ਤੁਸੀਂ ਰੈਸਟੋਰੈਂਟ 'ਚ ਜਾਂਦੇ ਹੋ, ਪੀਜ਼ਾ ਹਟ ਜਾਂਦੇ ਹੋ, ਡੋਮੀਨੋਜ਼ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਤੁਸੀਂ ਜੇ ਉਹਨਾਂ ਨੂੰ ਕਹਿ ਸਕਦੇ ਹੋ ਕਿ ਮੈਨੂੰ ਪੀਜ਼ਾ ਆਉਂਦਾ ਆ ਬਣਾਉਣਾ, ਤੁਸੀਂ ਲਾਈਕ ਜੋ ਵੀ ਇੰਗਰੀਡੀਅੰਟਸ ਵਗੈਰਾ ਜੋ ਵੀ ਤੁਸੀਂ ਸਿੱਖਿਆ ਆ ਉਹਨੂੰ ਦੱਸ ਸਕਦੇ ਹੋ ਮਾੜੀ ਮੋਟੀ ਇੰਟਰਵਿਊ ਦੇ ਵਿੱਚ, ਤੇ ਤੁਹਾਡੀ ਇੰਟਰਵਿਊ ਕਲੀਅਰ ਹੋਣ ਦੇ ਚਾਂਸਸ ਹੰਡਰਡ ਵਿੱਚੋਂ ਨੜਿੰਨਵੇਂ ਪਰਸੈਂਟ ਹੋ ਜੂਗੇ। ਕਿਉਂਕਿ ਜੇ ਤੁਹਾਨੂੰ ਪਤਾ ਹੀ ਨਹੀਂ ਆ, ਜੇ ਸਿਰਫ ਖਾਧਾ ਹੀ ਆ ਇੰਡੀਆ 'ਚ ਬਹਿ ਕੇ ਆਨਲਾਈਨ ਮੰਗਾ ਕੇ ਜਾਂ ਕਿਤੇ ਵੀ, ਤਾਂ ਉਹਦੇ ਕਰਕੇ ਥੋੜ੍ਹਾ ਜਿਹਾ you know like ਤੁਸੀਂ ਸਮਝ ਸਕਦੇ ਹੋ।
ਉਸ ਤੋਂ ਬਾਅਦ ਨੇਲਸ ਦਾ, ਨੇਲ ਆਰਟ ਦਾ ਬੜਾ ਇੱਥੇ ਹੈਗਾ ਵਾ, ਤੁਸੀਂ ਨੇਲਸ ਦਾ ਸਿੱਖ ਕੇ ਆਓ, ਠੀਕ ਹੈ।
ਇਹ ਤਾਂ ਨੰਬਰ ਵਨ ਆ।
ਇੱਥੇ ਇੱਥੇ ਕੁੜੀਆਂ ਨੇਲ ਦਾ ਮੰਨੋਗੇ, ਆਈਬ੍ਰੋ ਦਾ ਮੰਨੋਗੇ, ਦਸ ਦਸ ਡਾਲਰ, ਵੀਹ ਵੀਹ ਡਾਲਰ ਕਮਾ ਰਹੀਆਂ ਨੇ ਬਹੁਤ ਈਜ਼ੀਲੀ ਘਰ ਬੈਠੇ।
ਨੇਲਸ ਹੋ ਗਿਆ, ਸਲੂਨਸ ਹੋ ਗਿਆ, ਸਲੂਨ ਦਾ, ਬਿਊਟੀ ਦਾ you know ਈਜ਼ੀਲੀ. Even even yeah, of course, because for example ਜੇ ਤੁਹਾਨੂੰ ਨੇਲਸ ਦਾ ਜਾਂ ਬਿਊਟੀ ਦਾ ਕੁੜੀਆਂ ਵਾਸਤੇ ਜਾਂ ਮੁੰਡਿਆਂ ਵਾਸਤੇ ਵੀ ਜਿਹੜੇ ਕਟਿੰਗ ਵਗੈਰਾ ਦਾ, ਸਲੂਨ ਦਾ, ਤੁਹਾਨੂੰ ਜੇ ਜੋਬ ਫੋਰ ਐਗਜ਼ਾਮਪਲ ਨਹੀਂ ਵੀ ਮਿਲਦੀ, ਇੱਥੇ ਇੰਨਾ ਇੰਡੀਅਨਸ ਆ, ਇੰਨਾ ਪੰਜਾਬੀ ਆ, ਤੁਸੀਂ ਘਰ ਬਹਿ ਕੇ ਇੰਸਟਾਗ੍ਰਾਮ ਤੇ ਸਟੋਰੀ ਪਾ ਸਕਦੇ ਹੋ। ਰੈਫਰੈਂਸ ਬੇਸ ਤੇ ਤੁਹਾਡੇ ਤੋਂ ਇੱਕ ਮਸ਼ੀਨ ਹੀ ਹੈ ਯਾਰ, ਮਸ਼ੀਨ ਹੈ, ਜੋ ਵੀ ਤੁਹਾਡੇ ਲਾਈਕ you know tools ਹੈਗੇ ਨੇ, ਤੁਸੀਂ ਘਰ ਬਹਿ ਕੇ ਕਰ ਸਕਦੇ ਹੋ। ਜੇ ਇੱਥੇ ਕਟਿੰਗ ਕਰਾਉਣ ਦੇ ਇੱਕ ਬੰਦੇ ਦੇ, ਮਤਲਬ ਮੁੰਡੇ ਦੇ ਘੱਟੋ ਘੱਟ ਪੰਦਰਾਂ ਡਾਲਰ ਲੈਂਦੇ ਆ, ਜੇ ਤੁਸੀਂ ਅੱਠ ਡਾਲਰ 'ਚ ਕਰ ਦਿਓ, ਦਸ ਡਾਲਰ 'ਚ ਕਰ ਦਿਓ, ਤੁਹਾਡੇ ਕੀ ਗਿਆ? ਜੇ ਦਸ ਬੰਦਿਆਂ ਦੀ ਵੀ ਕਰਤੀ ਫੋਰ ਐਗਜ਼ਾਮਪਲ, ਕਿੰਨਾ ਬਰੈਂਪਟਨ ਲੈ ਲਓ, ਸਰੀ ਲੈ ਲਓ, ਕੈਨੇਡਾ 'ਚ ਕਿਤੇ ਥੋੜ੍ਹਾ ਬੰਦਾ ਬਹੁਤ ਪੈਸਾ ਤੁਸੀਂ ਛਾਪ ਸਕਦੇ ਹੋ। ਇੱਕ ਹੁੰਦਾ ਹਾਰਡ ਵਰਕ, ਇੱਕ ਹੁੰਦਾ smart work, it's up to you.
ਦੋਨੋਂ ਕਰਨੇ ਆ ਆਪਾਂ, ਹਾਰਡ ਵਰਕ ਵੀ ਕਰਨਾ, ਸਮਾਰਟ ਵਰਕ ਵੀ ਕਰਨਾ।
ਹੁਣ ਜੇ ਗਧੇ ਵਾਂਗੂ ਕਰੀ ਜਾਵਾਂਗੇ you know like ਫੇਰ ਤਾਂ ਥੋੜਾ ਔਖਾ। ਇਸ ਕਰਕੇ ਮੇਰਾ ਵੀਰ ਕੁਛ ਨਾ ਕੁਛ ਸਿੱਖ ਕੇ ਆਉਣਾ ਆ। ਉਸ ਤੋਂ ਬਾਅਦ ਪਹਿਲਾਂ ਮੈਂ ਮੁੰਡਿਆਂ ਦੀ ਗੱਲ ਕਰ ਲਾਂ, ਤੁਸੀਂ ਹੱਥੀਂ ਕੋਈ ਵੀ ਕੰਮ ਸਿੱਖ ਕੇ ਆ ਜਾਓ ਯਾਰ, ਕੋਈ ਵੀ ਐਨੀਥਿੰਗ ਜੋ ਜਿਹਦੇ ਵਿੱਚ ਤੁਹਾਡਾ you know like interest ਆ। ਤੁਸੀਂ ਕਾਰ ਮਕੈਨਿਕ ਦਾ ਸਿੱਖਿਓ, ਤੀਹ ਤੀਹ ਪੈਂਤੀ ਪੈਂਤੀ ਡਾਲਰ ਲੈਂਦੇ ਇੱਕ ਘੰਟੇ ਦੇ, ਤੀਹ ਤੀਹ ਪੈਂਤੀ ਪੈਂਤੀ ਡਾਲਰ ਚ ਕਾਰ ਮਕੈਨਿਕ, ਪੇਂਟਿੰਗ ਪੂੰਟਿੰਗ ਦਾ ਆਟੋਮੋਬਾਈਲ 'ਚ ਤੁਹਾਨੂੰ ਕੋਈ ਵੀ ਆਉਂਦਾ। ਕਾਰਪੈਂਟਰ ਦਾ ਸਿੱਖ ਆਓ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਪਲੰਬਰ ਦਾ ਸਿੱਖ ਆਓ, ਠੀਕ ਹੈ। ਡਰਾਈਵਿੰਗ ਦਾ, ਡਰਾਈਵਿੰਗ ਤਾਂ ਆਲਮੋਸਟ ਆਉਂਦੀ ਆ, ਆਪਣਾ ਲਾਇਸੈਂਸ ਲੈ ਕੇ ਆਓ ਉੱਥੋਂ ਇੰਡੀਆ ਵਾਲਾ, ਨਾਲ ਤੁਸੀਂ ਐਨ ਓ ਸੀ ਲੈ ਆਈਓ ਉਹਦੀ। ਤੁਸੀਂ ਇੱਥੇ ਡਰਾਈਵਿੰਗ ਕੋਈ ਵੈਨ ਚਲਾ ਸਕਦੇ ਹੋ, ਕੁਝ ਕਰ ਸਕਦੇ ਹੋ, ਡਿਲੀਵਰੀ ਦਾ ਕੰਮ ਕਰ ਸਕਦੇ ਹੋ ਲਾਇਸੈਂਸ ਇੱਥੇ ਬਣਵਾ ਕੇ, ਠੀਕ ਹੈ। ਮਤਲਬ ਤੁਸੀਂ ਕੋਈ ਨਾ ਕੋਈ ਕੰਮ ਹੱਥੀਂ ਸਿੱਖ ਕੇ ਆਉਣਾ ਯਾਰ। ਜੇ ਹੱਥੀਂ ਕੰਮ ਸਿੱਖੋਗੇ ਤਾਂ ਫੇਰ ਹੀ ਆਉਣ ਦਾ ਫਾਇਦਾ, ਨਹੀਂ ਤਾਂ ਮੇਰੇ ਹਿਸਾਬ ਨਾਲ ਫਿਰ ਲੇ- ਫਿਰ ਉਹੀ ਕੰਮ ਹੋਣਾ, ਚਾਰ ਮਹੀਨੇ ਛੇ ਮਹੀਨੇ ਬਸ ਲੋਕਾਂ ਨੂੰ ਮੈਸੇਜ ਆਪਾਂ ਕਮੈਂਟ ਕਰਾਂਗੇ, ਵੀਰੇ ਕੰਮ ਨਹੀਂ ਮਿਲਿਆ। ਆਪਾਂ ਵੀ ਫਿਰ ਲੋਕਾਂ ਵਾਂਗੂ ਕਹਾਂਗੇ ਜੀ ਕੈਨੇਡਾ ਗੰਦ ਪੈ ਗਿਆ, ਉਹ ਪੈ ਗਿਆ, ਉਹ ਪੈ ਗਿਆ, ਕਿਉਂਕਿ ਲੇਬਰ ਆਲਰੇਡੀ ਬਹੁਤ ਜ਼ਿਆਦਾ ਹੈ ਯਾਰ। ਜੇ ਆਣਾ ਆ, ਕੋਈ ਡੀਮੋਟੀਵੇਟ ਨਹੀਂ, this video is just for you, ਇਹ ਮੋਟੀਵੇਸ਼ਨਲ ਵੀਡੀਓ ਆ। ਆਓ ਜੀ ਸੱਦ ਕੇ ਆਓ, ਬਟ ਕੁਛ ਨਾ ਕੁਛ ਸਿੱਖ ਕੇ ਆਓ। ਤੁਹਾਡੇ ਕੋਲ ਮਹੀਨਾ ਰਹਿ ਗਿਆ, ਪੰਦਰਾਂ ਦਿਨ ਰਹਿ ਗਏ, ਦੋ ਮਹੀਨੇ ਆ, ਕੁਛ ਨਾ ਕੁਛ ਸਿੱਖੋ, ਕੁਛ ਨਾ ਕੁਛ।
ਕਿੰਨੇ ਕੰਮ ਆ, car painting, welding, car mechanic, ਸਾਰੇ ਕੰਮ ਆ।
ਕੀ ਕੋਈ ਵੀ ਕੰਮ ਸਿੱਖਿਓ ਯਾਰ ਜਿਹਦੇ 'ਚ ਤੁਹਾਡਾ ਇੰਟਰਸਟ ਆ, ਕੰਮ ਮਿਲ ਜੂਗਾ ਤੁਹਾਨੂੰ। ਮਹੀਨਾ ਲੇਟ ਮਿਲ ਜੂਗਾ ਬਟ ਤੁਹਾਨੂੰ ਕੰਮ ਮਿਲ ਜੂਗਾ ਔਰ
ਐਂਡ ਅਗਰ ਆਪਾਂ ਡਰਾਈਵਿੰਗ ਦੀ ਗੱਲ ਕਰੀਏ, ਹਰੇਕ ਜੌਬ 'ਚ ਇੱਥੇ ਡਰਾਈਵਿੰਗ ਦੀ ਲੋੜ ਆ, ਹਰੇਕ ਜੌਬ 'ਚ। ਤਾਂ ਜਿਨ੍ਹਾਂ ਦਾ ਲਾਇਸੈਂਸ ਨਹੀਂ ਹੈਗਾ, ਅਗਰ ਬਣਾ ਸਕਦੇ ਹੋ ਬਣਾ ਲਓ, ਜਿਨ੍ਹਾਂ ਦਾ ਹੈਗਾ ਆਲਰੇਡੀ ਉਹ ਆਪਣੀ ਐਨ ਓ ਸੀ ਜ਼ਰੂਰ ਲੈ ਕੇ ਆਇਓ।
ਕੰਪਲਸਰੀ ਹੈ, ਤੁਹਾਨੂੰ ਬਹੁਤ ਜ਼ਿਆਦਾ ਬੈਨੀਫੀਸ਼ੀਅਲ ਹੋਊਗੀ।
ਕਿੰਨੀਆਂ ਸਾਰੀਆਂ ਜੌਬਸ ਤਾਂ ਇੱਥੇ ਤਾਂ ਨਹੀਂ ਮਿਲਦੀਆਂ ਕਿਉਂਕਿ ਕਈਆਂ ਕੋਲ ਲਾਇਸੈਂਸ ਨਹੀਂ ਹੁੰਦਾ। ਉਸ ਤੋਂ ਬਾਅਦ JOBS IN DEMAND ਜਿਹੜੀਆਂ ਹੈਗੀਆਂ, ਆਪਾਂ ਗੱਲ ਕਰ ਲਈਏ ਕਿ ਬਹੁਤ ਜ਼ਿਆਦਾ ਜਿਹੜੀਆਂ ਡਿਮਾਂਡ 'ਚ ਕੈਨੇਡਾ 'ਚ ਜੌਬਸ ਹੈਗੀਆਂ, like web developer, project manager, professional jobs, ਠੀਕ ਹੈ, ਕਾਰਪੋਰੇਟ 'ਚ ਜਾਣ ਲਈ ਤੁਹਾਨੂੰ ਵਾਈਟ ਕਾਲਰ ਵਾਲੀਆਂ, ਠੀਕ ਹੈ।
Professional jobs ਆਪਾਂ ਹੋ ਗਈਆਂ, ਲਾਈਕ ਜਿੱਦਾਂ ਵਾਈਟ ਕਾਲਰ ਵਾਲੀਆਂ।
ਇਹ ਸਾਰੀਆਂ ਜੌਬਸ ਆਪਾਂ ਨੂੰ ਕਿੱਦਾਂ ਮਿਲਣਗੀਆਂ? ਪੀ ਐਸ ਡਬਲਿਊ ਹੋ ਗਿਆ, ਠੀਕ ਹੈ, ਇਹ ਸਾਰੇ ਕੋਰਸਿਸ ਹੁੰਦੇ ਆ। ਤੁਸੀਂ ਇਹ ਕੋਰਸਿਸ ਅਡੈਪਟ ਕਰੋ ਇੱਥੇ ਆ ਕੇ, ਠੀਕ ਹੈ, ਇਹਨਾਂ ਦੀ ਲਰਨਿੰਗ ਕਰੋ, ਇਹਨਾਂ 'ਚ ਤੁਹਾਨੂੰ ਅੱਗੇ ਜਾ ਕੇ ਜੌਬਸ ਮਿਲਣਗੀਆਂ, ਉਹ ਵੀ government jobs, better jobs.
no Doubt ਜੇ ਸਟਾਰਟਿੰਗ 'ਚ ਤੁਸੀਂ ਆਉਂਦੇ ਹੋ ਨਾ ਯਾਰ, ਜੇ ਤੁਸੀਂ ਲਾਈਕ ਡਿਸ਼ ਵਾਸ਼ਰ ਦਾ ਕੁਛ ਮਾੜਾ ਮੋਟਾ ਤਿੰਨ ਮਹੀਨੇ, ਛੇ ਮਹੀਨੇ, ਸਾਲ 'ਚ ਕਰਨਾ ਵੀ ਪੈ ਗਿਆ, ਕੋਈ ਚੱਕਰ ਨਹੀਂ ਹੈ ਯਾਰ। ਨਿਊ ਕੰਟਰੀ ਆ, ਨਵੀਂ ਨਵੀਂ ਜ਼ਿੰਦਗੀ ਸਟਾਰਟ ਕਰ ਰਹੇ ਆ ਜ਼ੀਰੋ ਤੋਂ, ਠੀਕ ਹੈ। ਹੌਲੀ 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 ਕਰਕੇ ਬੰਦਾ ਬਹੁਤ ਕੁਝ ਚੱਲ ਜਾਂਦਾ। ਇੱਥੇ ਕਾਲਜਸ ਵਗੈਰਾ 'ਚ ਤੁਸੀਂ ਬਲੀਵ ਨਹੀਂ ਕਰਨਾ, ਤੇ ਇਹੋ ਜਿਹੇ ਲੋਕ ਆ ਜਿਨ੍ਹਾਂ ਨੇ ਸਟਾਰਟਿੰਗ 'ਚ ਵਿੰਡੋ ਕਲੀਨਿੰਗ ਦਾ ਕੰਮ ਕੀਤਾ, ਅੱਜ ਪ੍ਰੋਫੈਸਰ ਲੱਗੇ ਹੋਏ ਆ। It's depend on you, ਤੁਸੀਂ ਕਿੰਨਾ ਹਾਰਡ ਵਰਕ ਕਰਦੇ ਹੋ, ਠੀਕ ਹੈ, ਕੀ ਲਰਨ ਕੀ ਕਰਦੇ ਹੋ। ਇੱਕ ਬਸ ਫੋਰ ਐਗਜ਼ਾਮਪਲ ਡਿਸ਼ ਵਾਸ਼ਰ ਦਾ ਕੰਮ ਕਰ ਰਹੇ ਹੋ, ਠੀਕ ਹੈ, ਦਸ ਸਾਲਾਂ 'ਚ ਡਿਸ਼ ਵਾਸ਼ਰ ਦਾ ਕੰਮ ਕਰੋਗੇ, ਕਿੰਨੀ ਕੁ ਗਰੋਥ ਕਰ ਲਓਗੇ ਯਾਰ? ਜੇ ਵੀਹ ਡਾਲਰ ਲੈ ਲਓ, ਸਿਰ ਤੀਹ ਮਿਲ ਜੂ, ਪੈਂਤੀ ਮਿਲ ਜੂ। ਜੇ ਤੁਸੀਂ ਵਧੀਆ ਕੋਈ ਸਕਿੱਲਸ ਵਾਲੀ ਜੋਬ ਸਿੱਖਦੇ ਹੋ ਨਾ, ਜੇ ਅੱਜ ਪੰਦਰਾਂ ਡਾਲਰ ਆਨੇ ਘੰਟੇ ਦੇ, ਠੀਕ ਹੈ, ਤੇ ਦਸ ਸਾਲਾਂ ਬਾਅਦ ਪੰਜਾਹ ਡਾਲਰ ਲਓਗੇ ਤੁਸੀਂ। ਪੰਜਾਹ ਮੈਂ ਬਹੁਤ ਘੱਟ ਕਹਿ ਰਿਹਾ ਤੁਹਾਨੂੰ, ਸੌ ਡਾਲਰ ਵੀ ਹੋ ਸਕਦਾ, it's up to you. Car mechanic ਵਾਲੇ ਤਾਂ ਹੁਣ ਹੀ ਲਈ ਜਾਂਦੇ ਆ ਯਾਰ ਪੈਂਤੀ ਪੈਂਤੀ, ਚਾਲੀ ਚਾਲੀ ਡਾਲਰ। ਸੋ ਮੇਰਾ ਵੀਰ, ਕੁਛ ਨਾ ਕੁਛ ਸਿੱਖ ਕੇ ਆਉਣਾ ਜਿੰਨਾ ਕੁ ਹੋ ਸਕਦਾ। ਆਉਣਾ ਤਾਂ ਤੁਸੀਂ ਹੈਗਾ ਹੀ ਆ, ਜੇ ਵੀਜ਼ਾ ਤੁਹਾਡਾ ਆ ਗਿਆ ਹੈ, ਠੀਕ, ਕੁਛ ਨਾ ਕੁਛ ਸਿੱਖ ਕੇ ਆਉਣਾ।
ਨਾਲੇ ਸਿਰਫ ਉਹੀ ਲੋਕੀ ਆਓ ਜਿਹੜੇ, ਠੀਕ ਹੈ, ਡਰਦੇ ਨਹੀਂ ਹੈਗੇ, ਨਾ ਹੀ ਕਿਸੇ ਚੀਜ਼ ਤੋਂ ਘਬਰਾਉਂਦੇ ਨੇ। ਜਿੱਦਾਂ ਲੋਕੀ ਇੱਥੇ ਆ ਕੇ ਘਬਰਾ ਬੜੀ ਛੇਤੀ ਜਾਂਦੇ, ਇੱਥੇ ਕੁਛ ਵੀ ਨਹੀਂ ਹੈਗਾ, ਤਾਂ ਆਪਣਾ ਸਾਰਾ ਕੁਛ ਪ੍ਰਬੰਧ ਕਰਕੇ ਆਓ ਜੋ ਵੀ ਹੈਗਾ ਵਾ ਤੁਹਾਡਾ, ਠੀਕ ਹੈ। ਇੱਥੇ ਘਬਰਾਉਣ ਦੀ ਲੋੜ ਨਹੀਂ ਹੈਗੀ। ਨਾਲੇ ਤੁਸੀਂ ਮਤਲਬ ਇੱਦਾਂ ਨਹੀਂ ਕਰਨਾ ਇੱਥੇ ਆ ਕੇ ਕਿ ਮੈਂ ਤਾਂ ਆਹ ਕੰਮ ਨਹੀਂ ਕਰ ਸਕਦਾ ਜੀ, ਮੈਂ ਤਾਂ ਉਹ ਕੰਮ ਨਹੀਂ ਕਰ ਸਕਦਾ। ਅਗਰ ਤੁਸੀਂ ਸੰਗਦੇ ਹੋ ਨਾ ਕੋਈ ਵੀ ਕੰਮ ਕਰਨ ਤੋਂ, ਤਾਂ ਤੁਹਾਡੇ ਲਈ ਨਹੀਂ ਹੈਗੀ ਇਹ ਕੰਟਰੀ।
ਨਾ ਨਾ,
ਕਲੀਨਿੰਗ ਦਾ ਵੀ ਕੰਮ ਕਰਨਾ ਪੈਂਦਾ, ਟੋਇਲਟ ਵੀ ਸਾਫ਼ ਕਰਨੀ ਪੈਂਦੀ ਹੈ।
ਐਵਰੀਥਿੰਗ, ਐਵਰੀਥਿੰਗ। ਜੇ ਕੰਮ ਮਿਲ ਗਿਆ, you have to do it, because ਇੱਥੇ there are lot of peoples who don't have work actually. ਜੇ ਕੰਮ ਮਿਲੂਗਾ ਤਾਂ ਪਰਮਾਤਮਾ ਦਾ ਬਹੁਤ ਸ਼ੁਕਰ ਹੈ, ਇਹੋ ਜਿਹੀ ਗੱਲ ਨਹੀਂ, ਕੰਮ ਮਿਲ ਜਾਂਦਾ। ਮਿਹਨਤ ਵਾ, ਤਿੰਨ ਚਾਰ ਮਹੀਨੇ ਤਾਂ ਲੱਗਦਾ ਹੀ ਆ ਜੇ ਲੇਬਰ ਤੇ ਆਉਣਾ ਤੁਸੀਂ, ਲਾਈਕ ਨਾ ਮਤਲਬ ਟਾਈਮ ਲੱਗਦਾ ਹੈ ਯਾਰ।
ਹੂੰ
ਈਵਨ ਤੁਸੀਂ ਸਕਿੱਲਸ ਜੋਬ ਵੀ ਲੱਭਣੀ ਆ, ਮਹੀਨਾ ਤਾਂ ਲੱਗ ਜਾਂਦਾ ਈਜ਼ੀਲੀ। ਹੋ ਸਕਦਾ ਤੁਹਾਨੂੰ ਹਫਤੇ 'ਚ ਮਿਲ ਜਾਵੇ, ਤੁਹਾਡਾ ਕੋਈ ਨੋਨ ਆ ਤਾਂ you know like ਉਹ ਤਾਂ ਜਾਂਦਿਆਂ ਕਰਵਾ ਦਿੰਦਾ। ਡੀਮੋਟੀਵੇਟ ਨਹੀਂ ਹੋਣਾ ਫਸਟ ਆਫ ਆਲ, ਠੀਕ ਹੈ? ਬੀ ਪੋਜ਼ਿਟਿਵ ਆਲਵੇਜ਼। ਜੇ ਇੱਕੋ ਚੀਜ਼ ਸੋਚਣੀ ਹੈ, ਜੇ ਪਰਮਾਤਮਾ ਨੇ ਤੁਹਾਡਾ ਸਾਰਾ ਕੰਮ ਬਣਾਇਆ, ਕਿਉਂ ਬਣਾਇਆ? ਕੁਛ ਸੋਚ ਸਮਝ ਕੇ ਬਣਾਇਆ ਨਾ। ਜੇ ਪਰਮਾਤਮਾ ਨੇ ਤੁਹਾਡਾ ਕੰਮ ਬਣਾਤਾ ਆ, ਤੁਹਾਡਾ ਹਾਰਡ ਵਰਕ ਸੀਗਾ ਤਾਂ ਕਰਕੇ ਬਣਾਇਆ, ਤਾਂ ਹਾਰਡ ਵਰਕ ਨੂੰ ਕੰਟੀਨਿਊ ਕਰਨਾ। ਇੱਥੇ ਆਣ ਕੇ ਗਲਤ ਸੰਗਤ 'ਚ ਨਹੀਂ ਪੈਣਾ। ਇੱਥੇ ਤੁਹਾਨੂੰ ਬਹੁਤ ਜ਼ਿਆਦਾ ਲੋਕੀ ਡੀਮੋਟੀਵੇਟ ਕਰੂਗੇ, ਯਾਰ ਕੰਮ ਹੈ ਨਹੀਂ ਇੱਥੇ, ਕਿੱਥੇ ਆ ਗਏ ਆ, ਗਲਤ ਡਿਸੀਜਨ ਲੈ ਲਿਆ, ਤੂੰ ਪਾਗਲ ਨਾ, ਕਿਹਨੇ ਕਹਿ ਤਾ, ਉਹ ਕੈਨੇਡਾ ਪਹਿਲਾਂ ਵਾਲਾ ਨਹੀਂ ਰਿਹਾ, ਦੋ ਹਜ਼ਾਰ ਦਸ 'ਚ ਕੈਨੇਡਾ ਇੱਦਾਂ ਸੀ, ਦੋ ਹਜ਼ਾਰ ਪੰਜ 'ਚ ਇੱਦਾਂ ਸੀਗਾ, ਹੁਣ ਉਹ ਚੀਜ਼ਾਂ ਨਹੀਂ ਰਹੀਆਂ, ਹੁਣ ਗੰਦੀ ਸਰਕਾਰ ਆ ਗਈ ਆ, ਇਹ ਹੋ ਗਿਆ ਉਹ। ਕਿਸੇ ਦੇ ਮਗਰ ਨਹੀਂ ਲੱਗਣਾ। ਕੰਮ ਹਰ ਇੱਕ ਬੰਦੇ ਨੂੰ ਮਿਲਦਾ। ਜੇ ਇੰਨੀ ਦਿੱਕਤ ਆ, ਵਾਪਸ ਕਿਉਂ ਨਹੀਂ ਆਉਂਦੇ? ਇੰਨੀ ਦਿੱਕਤ ਆ ਨਾ, ਵਾਪਸ ਆ ਜਾਓ ਤੁਸੀਂ। ਵਾਪਸ ਕਿਉਂ ਨਹੀਂ ਆਉਂਦੇ? Why are you staying here? You should go back your country.
ਉਹ ਸਿਰਫ ਤੁਹਾਨੂੰ ਆਪਣੇ ਤੋਂ ਉੱਪਰ ਨਹੀਂ ਜਾਂਦਾ ਦੇਖ ਸਕਦੇ, ਇਹ ਰੀਜ਼ਨ।
ਐਗਜ਼ੈਕਟਲੀ. ਉਹਨਾਂ ਨੂੰ ਇਹ ਆ ਕਿ ਜਿੰਨੇ ਘੱਟ ਬੰਦੇ ਆਉਗੇ ਵਧੀਆ। ਮੈਂ ਇਹ ਨਹੀਂ ਕਹਿੰਦਾ ਕੰਮ ਬਹੁਤ ਜ਼ਿਆਦਾ ਹੈ, ਆਈ ਨੋ ਦੈਟ ਕੰਮ ਘੱਟ ਆ, ਬਟ you you Can't ਸੇ ਨਾ ਯਾਰ, ਤੁਸੀਂ ਕਿਸੇ ਨੂੰ ਨਹੀਂ ਕਹਿ ਸਕਦੇ ਕਿ ਨਾ ਆਓ। ਤੁਸੀਂ why are you demotivate? ਤੁਸੀਂ ਡੀਮੋਟੀਵੇਟ ਨਹੀਂ ਕਰ ਸਕਦੇ ਕਿਸੇ ਨੂੰ ਯਾਰ। ਜਿਹੜੇ ਬੰਦੇ ਨੇ ਆਣਾ, ਆਓ, ਦਿਲ ਖੁਸ਼ੀ ਨਾਲ ਆਓ, ਬਟ ਕੁਛ ਨਾ ਕੁਛ ਮੇਰਾ ਵੀਰ ਸਿੱਖ ਕੇ ਆਓ। ਬਾਕੀ ਪਰਮਾਤਮਾ ਤੇ ਵਿਸ਼ਵਾਸ ਰੱਖੋ। ਇਹੀ ਆ। ਕੁੜੀਆਂ ਦਾ ਤੁਹਾਨੂੰ ਦੱਸਤਾ ਕਿਹੜਾ ਕਿਹੜਾ ਕੰਮ ਤੁਸੀਂ ਸਿੱਖ ਕੇ ਆ ਸਕਦੇ ਆ, ਤੁਹਾਨੂੰ ਮੁੰਡਿਆਂ ਦਾ ਦੱਸ। ਤੁਹਾਡਾ ਕੋਈ ਹੋਰ ਕੋਈ ਵੀ ਮੈਸੇਜ ਆ ਵੀਜ਼ੇ ਰਿਲੇਟਿਡ ਜਾਂ ਕੋਈ ਵੀ ਐਨੀਥਿੰਗ ਕੈਨੇਡਾ ਰਿਲੇਟਿਡ ਜਾਂ ਕੁਝ ਵੀ ਤੁਹਾਡਾ ਕੋਈ ਮੈਸੇਜ ਆ, ਤੁਸੀਂ ਕਮੈਂਟ ਬਾਕਸ ਵਿੱਚ ਕਮੈਂਟ ਕਰ ਸਕਦੇ ਹੋ। ਬਾਕੀ ਮੇਰਾ ਵੀਰ, ਜੇ ਵੀਡੀਓ ਵਧੀਆ ਲੱਗੀ, ਪਲੀਜ਼ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ।
ਐਂਡ ਸਬਸਕ੍ਰਾਈਬ ਵੀ ਕਰ ਦਿਓ ਸਾਡੇ ਚੈਨਲ ਨੂੰ।
ਐਗਜ਼ੈਕਟਲੀ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਕਿ ਕਿਸੇ ਦੀ ਹੈਲਪ ਹੋ ਸਕੇ ਮੇਰਾ ਵੀਰ, because ਆਪਣੇ ਕਈ ਭੈਣ ਭਰਾ ਹੈਗੇ ਜਿਹੜੇ ਆ ਰਹੇ ਆ ਨਾ, ਜਿਨ੍ਹਾਂ ਦਾ ਕੋਈ ਵੀ ਨਹੀਂ ਆ, ਕੋਈ ਰੈਫਰੈਂਸ ਨਹੀਂ, ਕੋਈ ਕੁਛ ਨਹੀਂ, ਕੋਈ ਰੂਮ ਵਗੈਰਾ ਨਹੀਂ ਮਿਲ ਰਿਹਾ, ਕੁਛ ਵੀ। ਤੁਸੀਂ ਕਮੈਂਟ ਕਰ ਸਕਦੇ ਹੋ, ਆਪਾਂ ਉਹਦੇ ਰਿਲੇਟਡ ਵੀਡੀਓ ਵੀ ਬਣਾ ਦੇਵਾਂਗੇ, ਮੈਸੇਜ ਵੀ ਕਰ ਦੇਵਾਂਗੇ। ਇੰਸਟਾਗ੍ਰਾਮ ਦਾ ਮੇਰਾ ਪੇਜ ਹੈਗਾ ਆਈ Gaurav Anand.